ਤੁਹਾਨੂੰ ਵਿੱਚ ਗੱਲ ਪੁੱਛਦਾ, ਮੰਨ ਕੇ ਚੱਲੋ ਜਿਵੇਂ ਉਧਰ ਸ਼ੀਸ਼ੇ ਵਾਲੀਆਂ ਅਲਮਾਰੀਆਂ ਆ ਗਈਆਂ, ਅੱਜ ਕਸਟਮਰ ਨੇ ਕਹਿਤਾ ਇਹ ਚੱਲੀ ਹੈ, ਟੈਂਪੂ ਤੇ ਲੱਦ ਲਈ, ਰਸਤੇ 'ਚ ਜਾ ਰਹੀ ਹੈ, ਪੇਮੈਂਟ ਅਗਲੇ ਦੀ ਕੀਤੀ ਹੈ, ਰਾਹ 'ਚ ਮੰਨ ਲਓ ਉਹਦਾ ਸ਼ੀਸ਼ਾ ਹੀ ਟੁੱਟ ਗਿਆ, ਇਹਨੂੰ ਕੋਈ ਖਰਾਬੀ ਆਉਂਦੀ ਹੈ, ਉਹਦਾ ਜ਼ਿੰਮੇਵਾਰ ਕੌਣ ਆ?
ਹਾਂਜੀ। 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 ਹਾਂ, ਹਾਂਜੀ। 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 ਹਾਂਜੀ ਹਾਂਜੀ। ਹਾਂਜੀ। ਇਹ ਹੁਣ ਤੁਹਾਡਾ ਬਿਲਕੁਲ ਜਾਇਜ਼ ਸਵਾਲ ਆ, ਸਹੀ ਸਵਾਲ ਆ।
ਜੀ।
ਦੇਖੋ, ਪੈਸੇ ਨਾ ਦੁਕਾਨਦਾਰ ਨੇ ਸਾਰਿਆਂ ਨੇ ਉੱਥੇ ਹੀ ਲੈ ਲੈਣੇ ਆ।
ਜੀ।
ਚਾਰ ਚੀਜ਼ਾਂ ਦਾ ਫਰਕ ਸਾਡਾ, ਤੁਹਾਨੂੰ ਜਦੋਂ ਤੁਸੀਂ ਪੈਸੇ ਦੇਣੇ ਆ ਨਾ ਦੂਜਿਆਂ ਨਾਲੋਂ, ਉਦੋਂ ਹੀ ਫਰਕ ਪਤਾ ਲੱਗ ਜਾਣਾ।
ਜੀ।
ਉਹ ਕਹਿੰਦਾ ਆਹ ਖੜੀ ਗੱਡੀ, ਇਹ ਨਾਲ ਕਰ ਲਾ ਗੱਲ, ਆਹ ਤੇਰੇ ਪੱਲੀ ਪਾਤੀ ਆ ਤੇ ਲਵਾ ਲਈ ਬੰਦੇ ਅੱਗੇ ਰੱਖੀ।
ਜੀ। ਜੀ।
ਸਮਝ ਗਿਆ ਨਾ ਜੀ?
ਹਾਂਜੀ।
ਤੇ ਗੱਡੀ ਵਾਲੇ ਨਾਲ ਕਿਰਾਇਆ ਕਰ ਲਿਆ, ਦੁਕਾਨਦਾਰ ਆਪ ਵਿੱਚੋਂ ਨਿਕਲ ਗਿਆ, ਗੱਲ ਗੱਡੀ ਵਾਲੇ ਤੇ ਆ ਗਈ।
ਜੀ।
ਕੱਲ ਨੂੰ ਕੋਈ ਮੋਟਾ ਨੁਕਸਾਨ ਹੋ ਗਿਆ, ਪੱਥਰ ਵੀਹ ਵੀਹ ਪੰਜਾਹ ਹਜ਼ਾਰ ਦਾ ਟੁੱਟ ਗਿਆ, ਤੇ ਉਹ ਕਹਿੰਦਾ ਗੱਡੀ ਵਾਲੇ ਦੇ ਥੱਪੜ ਮਾਰ ਲਾ, ਕੁੱਟ ਲਾ, ਮੈਂ ਦਵਾਲ ਕੁਛ ਨਹੀਂ।
ਹਾਂਜੀ। ਹੂੰ।
ਸਾਡਾ ਜਿੰਨਾ ਤੱਕ ਡਿਲੀਵਰੀ ਬੁਆਏ ਕਸਟਮਰ ਨਾਲ ਗੱਲ ਨਹੀਂ ਕਰਾਊਗਾ, ਪੈਕਿੰਗ ਫ੍ਰੀ ਹੈ, ਕੋਈ ਜੀ ਐਸ ਟੀ ਐਕਸਟਰਾ ਨਹੀਂ, ਆਨਲਾਈਨ ਪੈਸੇ ਪਾਓ, ਕੋਈ ਦਿੱਕਤ ਨਹੀਂ ਹੈ।
ਜੀ।
ਜਦੋਂ ਅਸੀਂ ਬਿੱਲ ਪੂਰਾ ਦਿੰਦੇ ਹਾਂ।
ਜੀ।
ਠੀਕ ਹੈ ਨਾ ਜੀ? ਪੂਰਾ ਪੈਕਿੰਗ ਹੋਊਗੀ ਪ੍ਰੋਪਰ, ਠੀਕ ਹੈ। ਜਿੰਨਾ ਤੱਕ ਗਾਹਕ ਦੇ ਘਰੇ ਸਮਾਨ ਪਹੁੰਚਣ ਤੋਂ ਸਾਡੇ ਡਿਲੀਵਰੀ ਬੁਆਏ ਦਾ ਨਹੀਂ, ਗਾਹਕ ਦੇ ਨਾਲ ਫੋਨ ਤੇ ਗੱਲ ਕਰ।
ਕੋਲ ਸੋਫਿਆਂ 'ਚ ਕਿੱਥੋਂ ਤੱਕ ਪਿਆ?
ਅਸੀਂ ਨਾ ਚੌਦਾਂ ਹਜ਼ਾਰ ਦਾ ਬੈੱਡ ਦੇ ਰਹੇ ਹਾਂ, ਪੰਜ ਹਜ਼ਾਰ ਦਾ ਗੱਦਾ ਵੀ, ਡਬਲ ਬੈੱਡ ਆ, ਬੋਕਸ ਵਾਲਾ, ਉੱਪਰ ਪਲਾਈ ਹੈ ਪੌਣੀ ਇੰਚੀ ਦੀ।
ਜੀ।
ਠੀਕ ਹੈ ਨਾ ਜੀ? ਘੁਣ ਲੱਗਣ ਦੀ ਸੱਤ ਸਾਲ ਦੀ ਗਾਰੰਟੀ ਹੈ।
ਹੂੰ।
ਪੁਰਾਣਾ ਸਮਾਨ ਕੱਟਣਾ,
ਹਾਂ, ਪੁਰਾਣਾ ਵਿੱਚ ਕੱਟ ਕੇ ਵੀ।
ਪੁਰਾਣਾ ਕੱਟ ਕੇ।
ਹੂੰ।
ਉਹ ਭਲੇ ਉਹ ਦੱਸੋ, ਪੁਰਾਣਾ ਸਮਾਨ ਦੁਕਾਨਦਾਰ ਨੂੰ ਲੁੱਟ ਲਓਗੇ ਤੁਸੀਂ?
ਹੂੰ। ਹੂੰ।
ਅਸੀਂ ਹਰ ਪ੍ਰੋਡਕਟ ਦੇ, ਜੇ ਤੁਸੀਂ ਪੱਚੀ ਹਜ਼ਾਰ ਵਾਲਾ ਸੋਫਾ ਲੈਣਾ, ਉਹਦੇ 'ਚ ਅਸੀਂ ਤੁਹਾਨੂੰ ਸੱਤ ਹਜ਼ਾਰ ਕੱਟਾਂਗੇ, ਕੱਟਦੇ ਅਸੀਂ ਵੀ ਆ।
ਜੀ। ਹੂੰ।
ਚਲੋ ਹੁਣ ਗਾਹਕ ਨੇ ਲੱਖ ਦਾ ਸੋਫਾ ਲਿੱਤਾ ਤੇ ਵੀਹ ਡਿਸਕਾਊਂਟ ਦਾ ਵੀਹ ਹਜ਼ਾਰ ਦਾ, ਉਹਨੂੰ ਵੀਹ ਹਜ਼ਾਰ ਦਾ ਪੁਰਾਣਾ ਸਮਝ ਲਓ।
ਜੀ।
ਪਰ ਅਸੀਂ ਉਹ ਵੀਹ ਹਜ਼ਾਰ ਦਾ ਪੁਰਾਣਾ ਸੋਫਾ ਕੱਟਤਾ ਅਗਲੇ ਦਾ, ਤੇ ਅਸੀਂ ਕਹਿੰਦੇ ਵੀ ਤੂੰ ਸੋਫਾ ਵੀ ਰੱਖ ਲੈ ਵੀਰੇ ਤੇ ਵੀਹ ਹਜ਼ਾਰ ਘੱਟ ਵੀ ਸਾਨੂੰ ਦੇ ਦੇ।
ਜੀ।
ਅਸੀਂ
ਹੂੰ।
ਉਹ ਤੂੰ ਘਰੇ ਪਿਆ ਪੁਰਾਣਾ ਪਿਆ ਵਾ, ਉਹ ਲੈ ਪਾ ਕੇ ਪੰਜ ਵੜ ਲਾ, ਦਸ ਵੜ ਲਾ, ਤੇਰੇ ਹੀ ਆ।
ਹਾਂ ਸਾਫ ਸੁਥਰੀ ਦੁਕਾਨ, ਪੰਜ ਵੱਟ ਲਾ, ਉਹ ਤੇਰੇ।
ਹਾਂ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? Sajan kitchen and furniture, Mullanpur Dakha. ਪਹਿਲਾਂ ਆਪਾਂ ਸਵਾਗਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ ਜੀ ਕੀ। ਜੋ ਪਹਿਲਾ ਸਵਾਲ ਹੈ ਜਾਂ ਕਹਿ ਲਈਏ ਸ਼ੁਰੂਆਤ ਆ ਜੀ, ਆਪਾਂ ਗੱਲ ਕਰਦੇ ਫਰਨੀਚਰ ਆ, ਪੰਜਾਬ 'ਚ ਕੀ ਸਾਰੀ ਦੁਨੀਆ ਦੇ ਵਿੱਚ ਹੀ ਫਰਨੀਚਰ ਦੇ ਅਲੱਗ-ਅਲੱਗ ਸ਼ੋਰੂਮ ਆ, ਕੁਆਲਿਟੀ ਵੱਖੋ ਵੱਖਰੀ ਪਈ ਆ।
ਹਾਂਜੀ। ਹਾਂਜੀ। ਹਾਂ, ਸਹੀ
ਤੁਹਾਡੇ ਕੋਲ ਹੀ ਜਿਵੇਂ ਗੱਲ ਕਰਾਂ, ਬਹੁਤ ਸੋਹਣਾ ਫਰਨੀਚਰ ਪਿਆ, ਚੰਗੇ ਰੇਟ ਦਾ ਪਿਆ, ਮਹਿੰਗੇ ਤੋਂ ਮਹਿੰਗਾ ਪਿਆ, ਜੇ ਮੇਰੇ ਵਰਗੇ ਨੇ ਆਉਣਾ ਦਰਮਿਆਨੇ ਵਾਲਾ ਵੀ ਪਿਆ, ਸਾਰੇ ਤਰ੍ਹਾਂ ਦਾ ਹੀ ਪਿਆ, ਲੋ ਬਜਟ ਵਾਲਾ ਵੀ ਪਿਆ।
ਸਹੀ ਹੈ ਜੀ, ਹਾਂ ਹਾਂ ਹਾਂਜੀ, ਸਾਰੇ ਤਰ੍ਹਾਂ ਦਾ ਲੋ।
ਤੁਹਾਡੇ ਤੋਂ ਜੋ ਸਵਾਲ ਕਰਨੇ ਆਪਾਂ, ਤੁਸੀਂ ਮੈਂ ਜਿਵੇਂ ਮੰਨ ਲਓ ਮੈਂ ਤੁਹਾਡਾ ਗਾਹਕ ਹਾਂ, ਕਸਟਮਰ ਆ, ਤੁਸੀਂ ਮੈਥੋਂ ਕੀ ਚਾਹੁੰਦੇ, ਤੁਹਾਡੀ ਇੱਛਾ ਕੀ ਹੈ?
ਹਾਂਜੀ ਹਾਂਜੀ,
ਜੋ ਚੀਜ਼ਾਂ ਮੈਂ ਤੁਹਾਡੇ ਤੋਂ ਚਾਹੁੰਦਾ ਉਹ ਪਹਿਲਾਂ ਮੈਂ ਸਵਾਲ ਕਰੂੰਗਾ ਜੋ ਮੇਨ ਆ।
ਠੀਕ ਹੈ। ਮੈਂ ਤੁਹਾਡੀ ਗੱਲ ਵਿੱਚ ਹੈ, ਮੈਂ ਤੁਹਾਨੂੰ ਟੋਕਦਾ। ਪਹਿਲੀ ਗੱਲ, ਤੁਸੀਂ ਜਿਹੜਾ ਪ੍ਰਸ਼ਨ ਕੀਤਾ ਬਹੁਤ ਵਧੀਆ।
ਜੀ। ਜੀ।
ਐਕਚੁਅਲੀ ਨਾ ਹਰ ਬੰਦਾ ਕੋਈ ਚੀਜ਼ ਦੇਖਣ ਤੋਂ ਪਹਿਲਾਂ ਮੁੱਲ ਪੁੱਛਣਾ ਚਾਹੁੰਦਾ, ਨਾ ਉਹਦੀ ਉਹ ਡਿਮੈਂਸ਼ਨ ਚੈੱਕ ਕਰਨਾ ਚਾਹੁੰਦਾ, ਨਾ ਕੁਛ।
ਹਾਂਜੀ।
ਸਮਾਂ ਕਿਸੇ ਕੋਲੇ ਵੀ ਨਹੀਂ ਹੈ।
ਹਾਂਜੀ।
ਜੋ ਅੱਜ ਦਾ ਦੌਰ ਚੱਲ ਰਿਹਾ, ਜਿਹਨੇ ਕੋਈ ਬਿੱਗ ਕਰਨਾ, ਵੱਡਾ ਕਰਨਾ, ਸਾਰਿਆਂ ਨਾਲੋਂ ਗਾਹਕ ਨੂੰ ਵੀ ਸਮੇਂ ਦੀ ਪ੍ਰੋਬਲਮ ਆ ਤੇ ਦੁਕਾਨਦਾਰ ਨੂੰ ਵੀ ਸਮੇਂ ਦੀ ਪ੍ਰੋਬਲਮ ਆ।
ਜੀ। ਜੀ। ਜੀ।
ਠੀਕ ਹੈ ਨਾ ਜੀ? ਸ਼ੋਰੂਮ ਤਾਂ ਸਾਰਿਆਂ ਨੇ ਖੁੱਲ੍ਹੇ ਆ, ਕੋਈ ਬੰਦਾ ਦੂਰੋਂ ਆਉਂਦਾ, ਕੋਈ ਨੇੜਿਓਂ ਆਉਂਦਾ। ਮੇਨ ਮੁੱਦਾ ਕੀ ਹੁੰਦਾ ਵੀ ਘੱਟ ਸਮੇਂ 'ਚ ਗਾਹਕ ਜਿਹੜਾ ਵੱਧ ਤੋਂ ਵੱਧ ਸਮਝ ਸਕੇ।
ਹਾਂਜੀ। ਜੀ।
ਠੀਕ ਹੈ ਨਾ ਜੀ? ਹੁਣ ਕੀ ਹੈ ਕਿ ਇਹ ਹੈਂਡਮੇਡ ਕੰਮ ਆ, ਹੈਂਡਮੇਡ ਕੰਮ ਆ, ਇਹਦਾ ਕੋਈ ਅੰਤ ਨਹੀਂ ਹੈ।
ਹਾਂਜੀ।
ਇਹਨੂੰ ਤੁਸੀਂ ਜਿੰਨਾ ਮਰਜ਼ੀ ਲੋ ਕਰ ਲਓ ਜਾਂ ਜਿੰਨਾ ਮਰਜ਼ੀ ਹੱਥ। ਹਰ ਬੰਦੇ ਨੇ ਆਪਦੇ ਸ਼ੋਰੂਮ ਦੇ ਸਟੈਂਡਰਡ, ਆਪਾਂ ਕਿਸੇ ਨੂੰ ਚੰਗਾ ਮਾੜਾ ਨਹੀਂ ਕਹਿੰਦੇ, ਹਰ ਬੰਦੇ ਨੇ ਆਪਦੇ ਸ਼ੋਰੂਮ ਦੇ ਸਟੈਂਡਰਡ ਮੁਤਾਬਕ ਸਮਾਨ ਬਣਾਇਆ।
ਜੀ ਜੀ। ਹਾਂਜੀ।
ਠੀਕ ਹੈ ਨਾ?
ਹਾਂਜੀ।
ਹੁਣ ਕੀ ਹੈ ਵੀ ਸਾਡਾ ਮਹਾਰਾਜ ਦੀ ਕਿਰਪਾ ਨਾਲ ਕਿ ਆਪਣਾ ਇੰਡੀਆ ਦਾ ਨਾਂ ਉੱਚਾ ਹੋਇਆ।
ਜੀ।
ਇੰਡੀਆ ਤੋਂ ਬਾਅਦ ਫਿਰ ਮੁੱਲਾਪੁਰ ਦਾਖਾ ਦਾ ਹੋਇਆ। ਅਸੀਂ ਪਿੰਡ 'ਚ ਬੈਠੇ ਹਾਂ, ਕੋਠੇ ਖੰਜੂਰਾਂ 'ਚ ਬੈਠੇ ਹਾਂ।
ਜੀ।
ਠੀਕ ਹੈ ਨਾ? ਉਹਦਾ ਨਾਮ ਉੱਚਾ ਹੁੰਦਾ। ਇੱਕ ਜਦੋਂ ਪ੍ਰੋਡਕਟ, ਜਦੋਂ ਪੈਸੇ ਗਾਹਕ ਨੇ ਦੇਤੇ, ਮਾਲ ਚੰਗਾ ਜਾਂ ਮਾੜਾ ਨਿਕਲ ਲਿਆ, ਉਹ ਗੱਲਾਂ ਬਾਅਦ ਦੀਆਂ।
ਜੀ। ਜੀ। ਜੀ।
ਠੀਕ ਹੈ ਨਾ? ਉਹਦੇ ਵਿੱਚ ਬਦਨਾਮੀ ਹੁੰਦੀ ਆ, ਪਹਿਲਾਂ ਤਾਂ ਸ਼ੋਰੂਮ ਦੀ ਹੁੰਦੀ ਹੈ ਜੀ, ਉਦੋਂ ਬਾਅਦ ਕੰਟਰੀ ਦੀ ਹੈ।
ਹਾਂਜੀ।
ਜੇ ਤੁਸੀਂ ਮੰਨ ਲਓ ਐਕਸਪੋਰਟ ਖੁੱਲ੍ਹੀ ਆ, ਬਾਹਰ ਮਾਲ ਜਾਣਾ, ਤੇ ਉਹਦੇ ਵਿੱਚ ਕੰਟਰੀ ਦਾ ਹੀ ਨਾਂ ਬਦਨਾਮ ਹੁੰਦਾ।
ਜੀ। ਜੀ।
ਇਹ ਨਹੀਂ ਹੈ ਵੀ ਹੁਣ ਇੰਡੀਆ ਬਹੁਤ ਵੱਡਾ, ਠੀਕ ਹੈ ਨਾ, ਕਿਸੇ ਨੇ ਮਾਲ ਮੰਨ ਲਓ ਕਿਸੇ ਨੇ ਆਸਟ੍ਰੇਲੀਆ ਮੰਗਾ ਲਿਆ, ਕਿਸੇ ਨੇ ਕੈਨੇਡਾ ਮਾਲ ਮੰਗਾ ਲਿਆ, ਠੀਕ ਹੈ ਨਾ, ਉੱਥੋਂ ਮਾਲ ਚਲਾ ਗਿਆ, ਨਾ ਤਾਂ ਇੰਡੀਆ ਦਾ ਹੀ ਵੱਜਣਾ ਨਾ।
ਜੀ।
ਜੇ ਅਗਲਾ ਕਹਿੰਦਾ ਯਾਰ ਮੇਡ ਇਨ ਚਾਈਨਾ ਜਾਂ ਮੇਡ ਇਨ ਇੰਡੀਆ, ਨਾ ਉੱਥੋਂ ਦਾ ਵੱਜਣਾ।
ਜੀ। ਹੂੰ। ਜੀ।
ਹੁਣ ਉਹਦੇ 'ਚ ਜੇ ਹੁਣ ਕਈ ਬੰਦੇ ਆਪਣੀ ਕੰਟਰੀ ਨੂੰ ਪਿਆਰ ਕਰਦੇ ਆ, ਕਈ ਗਾਲਾਂ ਹੀ ਕੱਢਦੇ ਆ।
ਹਾਂਜੀ ਹਾਂਜੀ।
ਪੰਜਾਬੀ 'ਚ ਸਹੀ ਦੱਸਾਂ, ਉਹ ਉੱਥੇ ਫੇਥ ਹੀ ਨਹੀਂ ਕਰਦਾ।
ਜੀ।
ਉਹ ਕਹਿੰਦਾ ਯਾਰ ਇੱਥੇ ਸਭ ਕੁਝ ਹੀ ਝੂਠ ਆ, ਹੈ ਵੀ ਬਹੁਤ ਝੂਠ ਆ।
ਹੂੰ। ਜੀ।
ਯੂਰਪ ਕੰਟਰੀਆਂ ਤੇ ਇੰਡੀਆ ਦੇ ਵਿੱਚ ਸੱਚਾਈ ਦੱਸੋ, ਸੱਚਾਈ ਦਾ ਮੁੱਲ ਬਹੁਤ ਲੇਟ ਪੈਂਦਾ, ਠੀਕ ਹੈ ਨਾ, ਲੇਟ ਪੈਣ ਦੇ ਬਾਵਜੂਦ ਤੇ ਦੇਰ ਨਾਲ ਪੈਂਦਾ, ਜਦ ਨੂੰ ਸਮਾਂ ਨਿਕਲ ਗਿਆ ਹੁੰਦਾ।
ਜੀ।
ਦੇਖੋ, ਜਿਹੜਾ ਤੁਹਾਡੇ ਸਾਹਮਣੇ ਬੈਠਾ ਉਹ ਸਾਰਿਆਂ ਨੂੰ ਕਹਿੰਦਾ ਵੀ ਮੇਰੇ ਵਰਗਾ ਸੁੱਚਾ ਸਾਚਾ ਤੇ ਕੋਈ ਬੰਦਾ ਨਹੀਂ ਹੈ।
ਹੂੰ। ਜੀ।
ਕੋਈ ਬੰਦਾ ਗਲਤ, ਮੈਂ ਬੋਲ ਰਿਹਾ, ਮੈਂ ਗਲਤ ਬੋਲ ਰਿਹਾ, ਸਹੀ ਕਹਿ ਰਿਹਾ, ਮੈਨੂੰ ਪਤਾ ਹੀ ਹੈ ਨਾ।
ਹੂੰ।
ਹੁਣ ਮੈਂ ਕਹਾਂ ਜੀ ਮੇਰੇ ਵਰਗਾ ਸਹੀ ਨਹੀਂ, ਤਾਂ ਮੇਰੀ ਜਗ੍ਹਾ ਜੋ ਵੀ ਬੰਦਾ ਖੜਾ ਉਹ ਵੀ ਕਹੂ, ਪਰ ਪਰਖ ਸਾਹਮਣੇ ਵਾਲੇ ਨੇ ਕਰਨੀ ਹੈ, ਸਾਹਮਣੇ ਵਾਲੇ ਨੇ ਪਰਖ ਕਰਨੀ ਆ।
ਹਾਂਜੀ। ਸਹੀ ਹੈ।
ਅਸੀਂ ਵਿਸ਼ਵਾਸ ਉਸ 'ਚ ਕਰਦੇ ਹਾਂ ਵੀ ਸਾਹਮਣਾ ਸਹੀ ਕਿ ਜੇ ਤੁਸੀਂ ਸਾਹਮਣੇ ਤੋਂ ਸਹੀ ਕਹਾਉਣਾ ਤਾਂ ਸਹੀ ਤੁਹਾਨੂੰ ਕਰਨਾ ਪਊ।
ਜੀ। ਜੀ। ਹੂੰ, ਸਹੀ ਹੈ।
ਠੀਕ ਹੈ ਨਾ ਜੀ? ਹੁਣ ਮੈਂ ਕਹਾਂ ਮੈਂ ਸਹੀ, ਮੈਂ ਉਹਦੇ 'ਚ ਵਿਸ਼ਵਾਸ ਨਹੀਂ ਕਰਦਾ। ਮੈਂ ਵਿਸ਼ਵਾਸ ਉਹ 'ਚ ਕਰਦਾ ਵੀ ਸਾਹਮਣਾ ਸਹੀ ਕਵੇ, ਸਾਹਮਣੇ ਵਾਲੀ ਸਹੀ ਕਹਿਣਾ।
ਹੂੰ।
ਮਾਰਕੀਟ ਕੰਪੀਟੀਸ਼ਨ ਦਾ ਯੁੱਗ ਆ, ਦੁਕਾਨਦਾਰ ਹਰ ਬੰਦਾ ਇੰਡੀਆ 'ਚ ਕੀ ਆ, ਮੈਂ ਐਗਜ਼ਾਮਪਲ ਤੌਰ 'ਤੇ ਦੇਖਿਆ ਕਿ ਨਿੱਕੀ ਜਿਹੀ ਆਈਟਮ ਮੰਜਾ ਹਰ ਘਰੇ ਪਿਆ, ਪੱਚੀ ਕਿਲੋ ਤੋਂ ਮੰਜਾ ਸਟਾਰਟ ਹੋਇਆ, ਸੱਤ ਕਿਲੋ ਦਾ ਇੱਦਾਂ ਹੀ ਮੰਜਾ ਵਿਕਣਾ ਹਟ ਗਿਆ, ਪਲਾਸਟਿਕ ਦੀਆਂ ਕੁਰਸੀਆਂ ਦਾ ਘਟ ਗਿਆ।
ਜੀ। ਜੀ।
ਉਹਦੇ 'ਚ ਇਕੱਲਾ ਦੁਕਾਨਦਾਰ ਕਸੂਰਵਾਰ ਨਹੀਂ ਹੈ, ਕਸੂਰਵਾਰ ਗਾਹਕ ਵੀ ਹੈ।
ਜੀ। ਹੂੰ।
ਗਾਹਕ ਨਾ ਕਿਸੇ ਤੇ ਉਂਗਲ ਚੱਕਣ ਲੱਗਿਆ ਮਿੰਟ ਲਾਉਂਦਾ ਵੀ ਇਹ ਕਦੇ ਸੋਚਿਆ ਕਰੋ ਵੀ ਮੈਂ ਪੈਸੇ ਕਿੰਨੇ ਦਿੱਤੇ ਆ, ਇਹ ਚੀਜ਼ ਕਿੰਨੇ ਦੀ ਬਣੂਗੀ।
ਹੂੰ। ਜੀ।
ਇੱਕ ਵੀਰ ਮਿੱਤਰ ਆਇਆ, ਦੂਰੋਂ ਆਇਆ ਮੇਰੇ ਕੋਲ, ਕੱਲ੍ਹ ਦੀ ਇਹ ਗੱਲ ਤੁਹਾਨੂੰ ਜੈਨੂਇਨ ਸੁਣਾਉਣਾ।
ਜੀ।
ਉਹਨੇ ਕਹਿਣਾ ਸੈਵਨ ਸੀਟਰ ਸੋਫਾ ਡਿਵਾਈਡਰ ਨਾਲ ਟੇਬਲ ਨਾਲ ਪੰਜਾਹ ਹਜ਼ਾਰ ਰੁਪਏ ਦਾ ਮਿਲਦਾ, ਹੈਂਡਮੇਡ ਕੰਮ।
ਹੂੰ।
ਮੈਂ ਕਿਹਾ ਵੀਰ ਤੂੰ ਘਰੇ ਮਿਸ ਆਮ ਨਾ ਜਿਹੜਾ ਸਾਡੇ ਕੋਲੇ ਆਉਂਦਾ ਉਹਦੇ ਘਰੇ ਕਾਰਪੈਂਟਰ ਲਾਏ ਹੁੰਦੇ ਆ, ਮਿਸਤਰੀ ਉਹਦੇ ਲੱਗੇ ਹੁੰਦੇ ਆ।
ਜੀ। ਜੀ।
ਮੈਂ ਕਿਹਾ ਤੂੰ ਉਹ ਚੀਜ਼ ਮੂਹਰੇ ਪਈ ਆ, ਤੂੰ ਸਾਰਾ ਕੁਝ ਘਰੇ ਕਰਾਇਆ, ਇੱਕ ਆਪਦੇ ਮਨ ਨਾਲ ਤੈਨੂੰ ਵਿਸ਼ਵਾਸ ਹੁੰਦਾ ਵੀ ਆਹ ਚੀਜ਼ ਸੈਵਨ ਸੀਟਰ ਸੋਫਾ ਸਾਗਵਾਨ ਦਾ ਮੈਟ ਪਾਲਸ਼ ਪੀਜੂ ਕਰਕੇ ਪੰਜਾਹ ਹਜ਼ਾਰ ਦਾ ਪੈ ਜੂ?
ਹੂੰ।
ਨਹੀਂ, ਸਾਨੂੰ ਮਿਲਦਾ। ਦੱਸੋ। ਮੈਂ ਕਿਹਾ ਦੇਸੀ ਘਿਓ ਸਾਢੇ ਤਿੰਨ ਸੌ ਰੁਪਏ ਕਿਲੋ ਹੀ ਮਿਲਦਾ, ਸਾਢੇ ਛੇ ਸੌ ਚ ਵੀ ਮਿਲਦਾ।
ਫਰਕ ਹੁੰਦਾ ਜੀ।
ਗੱਲ ਸਹੀ ਹੈ ਨਾ ਜੀ? ਹੁਣ ਸਾਢੇ ਤਿੰਨ ਸੌ ਵਾਲਾ ਕਹਿੰਦਾ ਮੈਂ ਦੁਕਾਨਦਾਰ ਨੂੰ ਲੁੱਟ ਲਿਆਂਦਾ।
ਹੂੰ।
ਵੀਰ ਜੀ ਦੁਕਾਨਦਾਰ ਕਦੇ ਲੁੱਟਿਆ ਗਿਆ?
ਹੂੰ।
ਨਾ ਹੀ ਲੁੱਟਿਆ ਜਾਣਾ। ਤੇ ਸਾਢੇ ਛੇ ਸੌ ਵਾਲਾ ਠੀਕ ਹੈ ਨਾ, ਤੇ ਉਹ ਸੋਚਦਾ ਕਿਤੇ ਮੈਨੂੰ ਦੁਕਾਨਦਾਰ ਨੇ ਲੁੱਟ ਲਿਆ।
ਸਹੀ ਗੱਲ ਜੀ,
ਹੁਣ ਤੁਸੀਂ ਆਪ ਦਾ ਗੈਸ ਲਾ ਲਓ ਵੀ ਦੁਕਾਨਦਾਰ ਗਾਹਕ ਨਾਲੋਂ ਦਸ ਸਟੈਪ ਅੱਗੇ ਹੈ।
ਹੂੰ। ਸਹੀ ਹੈ।
ਸਿੱਧੀ ਤੋਂ ਸਹੀ ਹੈ।
ਮੈਂ ਛੋਟੀ ਜਿਹੀ ਗੱਲ ਕਰਦਾ ਜੀ, ਆਹ ਸੋਫਾ ਸਾਡਾ ਸਾਹਮਣੇ ਪਿਆ, ਅੱਸੀ ਹਜ਼ਾਰ ਰੁਪਏ ਐਮ ਆਰ ਪੀ ਲੱਗੀ ਹੋਈ ਹੈ ਇਹ 'ਤੇ।
ਜੀ। ਆਪਾਂ ਨਾਲ ਨਾਲ ਚੱਲ ਗਏ।
ਹਾਂਜੀ
ਹਾਂਜੀ
ਇਹ ਅੱਸੀ ਹਜ਼ਾਰ ਦੀ ਐਮ ਆਰ ਪੀ ਲੱਗੀ ਹੋਈ ਸਾਡੀ ਇਹ 'ਤੇ ਜੀ।
ਜੀ।
ਸਾਨੂੰ ਕਸਟਮਰ ਕਹਿੰਦਾ ਸਾਨੂੰ ਪੰਜਾਹ ਹਜ਼ਾਰ ਚਾਹੀਦਾ, ਮੈਂ ਪੰਜਾਹ 'ਚ ਵੀ ਬਣਾ ਦੂੰਗਾ। ਫਰਕ ਜਿਹੜਾ ਪੈਣਾ ਮਟੀਰੀਅਲ ਦਾ ਫਰਕ ਪੈਣਾ ਵਿੱਚ ਇਹਦੇ।
ਹੂੰ। ਮਟੀਰੀਅਲ ਦਾ ਫਰਕ ਪੈਣਾ, ਸਹੀ ਗੱਲ ਹੈ।
ਗਾਹਕ ਨੂੰ ਸਮਝਾਈ ਦੀ ਗੱਲ ਵੀ ਸਾਡੇ ਕੋਲ ਲੈਣਾ ਤੁਸੀਂ ਖੁੱਲ੍ਹ ਕੇ ਚੀਜ਼ ਲਓ ਸਾਡੇ ਕੋਲ।
ਇੱਕ ਮੈਂ ਤੁਹਾਨੂੰ ਵਿੱਚ ਗੱਲ ਪੁੱਛਦਾ, ਮੰਨ ਕੇ ਚੱਲੋ ਜਿਵੇਂ ਉਧਰ ਸ਼ੀਸ਼ੇ ਵਾਲੀਆਂ ਅਲਮਾਰੀਆਂ ਆ ਗਈਆਂ, ਅੱਜ ਕਸਟਮਰ ਨੇ ਕਹਿਤਾ ਇਹ ਚੱਲੀ ਹੈ, ਟੈਂਪੂ ਤੇ ਲੱਦ ਲਈ, ਰਸਤੇ 'ਚ ਜਾ ਰਹੀ ਹੈ, ਪੇਮੈਂਟ ਅਗਲੇ ਦੀ ਕੀਤੀ ਹੈ, ਰਾਹ 'ਚ ਮੰਨ ਲਓ ਉਹਦਾ ਸ਼ੀਸ਼ਾ ਹੀ ਟੁੱਟ ਗਿਆ, ਇਹਨੂੰ ਕੋਈ ਖਰਾਬੀ ਆਉਂਦੀ ਹੈ, ਉਹਦਾ ਜ਼ਿੰਮੇਵਾਰ ਕੌਣ ਆ?
ਹਾਂਜੀ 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 ਹਾਂ ਹਾਂਜੀ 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 ਹਾਂਜੀ, ਇਹ ਹੁਣ ਤੁਹਾਡਾ ਬਿਲਕੁਲ ਜਾਇਜ਼ ਸਵਾਲ ਆ, ਸਹੀ ਸਵਾਲ ਆ।
ਜੀ।
ਦੇਖੋ ਪੈਸੇ ਨਾ ਦੁਕਾਨਦਾਰ ਨੇ ਸਾਰਿਆਂ ਨੇ ਉੱਥੇ ਹੀ ਲੈ ਲੈਣੇ ਆ।
ਜੀ।
ਚਾਰ ਚੀਜ਼ਾਂ ਦਾ ਫਰਕ ਸਾਡਾ, ਤੁਹਾਨੂੰ ਜਦੋਂ ਤੁਸੀਂ ਪੈਸੇ ਦੇਣੇ ਆ ਨਾ ਦੂਜਿਆਂ ਨਾਲੋਂ ਉਦੋਂ ਹੀ ਫਰਕ ਪਤਾ ਲੱਗ ਜਾਣਾ।
ਜੀ।
ਉਹ ਕਹਿੰਦਾ ਆਹ ਖੜੀ ਗੱਡੀ, ਇਹ ਨਾ ਕਰ ਲਾ ਗੱਲ, ਆਹ ਤੇਰੇ ਪੱਲੀ ਪਾਤੀ ਆ ਤੇ ਲਵਾ ਲਈ ਬੰਦੇ ਅੱਗੇ ਰੱਖੀ, ਸਮਝ ਗਿਆ ਨਾ ਜੀ?
ਜੀ। ਜੀ। ਹਾਂਜੀ।
ਤੇ ਗੱਡੀ ਵਾਲੇ ਨਾਲ ਕਿਰਾਇਆ ਕਰ ਲਿਆ, ਦੁਕਾਨਦਾਰ ਆਪ ਵਿੱਚੋਂ ਨਿਕਲ ਗਿਆ, ਗੱਲ ਗੱਡੀ ਵਾਲੇ ਤੇ ਆ ਗਈ।
ਜੀ।
ਕੱਲ੍ਹ ਨੂੰ ਕੋਈ ਮੋਟਾ ਨੁਕਸਾਨ ਹੋ ਗਿਆ, ਪੱਥਰ ਵੀਹ ਵੀਹ ਪੰਜਾਹ ਹਜ਼ਾਰ ਦਾ ਟੁੱਟ ਗਿਆ, ਤੇ ਉਹ ਕਹਿੰਦਾ ਗੱਡੀ ਵਾਲੇ ਦੇ ਥੱਪੜ ਮਾਰ ਲਾ, ਕੁੱਟ ਲਾ, ਮੈਂ ਦਵਾਲ ਕੁਛ ਨਹੀਂ।
ਹਾਂਜੀ। ਹੂੰ।
ਸਾਡਾ ਜਿੰਨਾ ਤੱਕ ਡਿਲੀਵਰੀ ਬੁਆਏ ਕਸਟਮਰ ਨਾਲ ਗੱਲ ਨਹੀਂ ਕਰਾਊਗਾ, ਪੈਕਿੰਗ ਫ੍ਰੀ ਹੈ, ਕੋਈ ਜੀ ਐਸ ਟੀ ਐਕਸਟਰਾ ਨਹੀਂ, ਆਨਲਾਈਨ ਪੈਸੇ ਪਾਓ, ਕੋਈ ਦਿੱਕਤ ਨਹੀਂ ਹੈ ਜਦੋਂ ਅਸੀਂ ਬਿੱਲ ਪੂਰਾ ਦਿੰਦੇ ਹਾਂ।
ਜੀ। ਜੀ।
ਠੀਕ ਹੈ ਨਾ ਜੀ? ਪੂਰਾ ਪੈਕਿੰਗ ਹੋਊਗੀ ਪ੍ਰੋਪਰ, ਠੀਕ ਹੈ। ਜਿੰਨਾ ਤੱਕ ਗਾਹਕ ਦੇ ਘਰੇ ਸਮਾਨ ਪਹੁੰਚਣ ਤੋਂ ਸਾਡੇ ਡਿਲੀਵਰੀ ਬੁਆਏ ਦਾ ਨਹੀਂ, ਗਾਹਕ ਦੇ ਨਾਲ ਫੋਨ ਤੇ ਗੱਲ ਕਰੀਦੀ ਹੈ, ਵੀ ਗਾਹਕ ਨਾਲ ਫੋਨ ਤੇ ਗੱਲ ਕਰੀਦੀ ਵੀ ਤੂੰ ਓਕੇ ਆ, ਫਿਰ ਉਹਦਾ ਸਮਾਨ ਉਦੋਂ ਉਦੋਂ ਬਾਅਦ ਸੱਤ ਸਾਲ ਦੀ ਸਾਡੀ ਗਰੰਟੀ ਹੈ।
ਹੂੰ। ਉਹਨੂੰ ਸੈਟੀਸਫਾਈ ਕਰਨਾ ਪਹਿਲਾਂ। ਹੂੰ।
ਪੰਜਾਹ ਹਜ਼ਾਰ ਦੇ ਮਾਲ ਤੇ ਅਸੀਂ ਪੂਰਾ ਪੰਜਾਬ ਐਫ ਓ ਆਰ ਕਰ ਦਿੰਦੇ ਹਾਂ, ਜਿੱਥੇ ਮਰਜ਼ੀ ਡਿਲੀਵਰੀ ਲੈ ਲਵੇ, ਠੀਕ ਹੈ ਨਾ ਜੀ? ਉਦੋਂ ਬਾਅਦ ਨੂੰ ਦਸਾਂ ਦਿਨਾਂ ਨੂੰ ਕੋਈ ਦਿੱਕਤ ਆ ਜੇ, ਪਟੀ ਨੂੰ ਮਹੀਨੇ ਨੂੰ ਆ ਜੇ, ਪੰਜਾਂ ਸਾਲਾਂ ਨੂੰ ਆ ਜੇ, ਉਹ ਟਰਾਂਸਪੋਰਟ ਕਸਟਮਰ ਦੀ ਹੈ।
ਜੀ।
ਤੁਹਾਡਾ ਬੱਲਬ ਫਿਊਜ਼ ਹੋ ਗਿਆ, WhatsApp ਤੇ ਫੋਟੋਆਂ ਪਾਉਣ ਨਹੀਂ, ਬੱਲਬ ਦੁਕਾਨ ਤੇ ਜਾਊ ਤਾਂ ਬਦਲੂ, ਮੈਂ ਸਿੱਧੀ ਗੱਲ ਆ।
ਠੀਕ ਹੈ ਨਾ ਜੀ? ਮੰਨੇ ਨਹੀਂ ਤਾਂ ਦੁਕਾਨ ਗਾਹਕ ਪਤਾ ਕੀ ਕਹਿੰਦਾ, ਉਹ ਕੰਮ ਵਾਲੀ ਗੱਲ ਸੁਣ ਲੈਂਦਾ, ਦੂਜੇ ਵਾਰੀ ਮਚਲਾ ਜਿਹਾ ਹੋ ਜਾਂਦਾ।
ਜੀ।
ਉਹ ਗੱਲ ਪੂਰੀ ਸੁਣਿਆ ਕਰੋ, ਕੀ ਕਹਿੰਦਾ ਦੁਕਾਨਦਾਰ।
ਹੂੰ
ਦੇਖੋ ਲੋਕੀ ਕੀ ਕਰਦੇ ਆ, ਕੀ ਵੇਚਦੇ ਆ, ਸਾਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ।
ਜੀ।
ਅਗਲੇ ਹੀ ਦੁਕਾਨਦਾਰੀ ਆਪਦੇ ਨਾਲ, ਸਾਡੀ ਦੁਕਾਨਦਾਰੀ ਆਪਦੇ। ਸਾਡੇ ਕੋਲ ਐਲ ਅਠਾਰਾਂ, ਇੱਕ ਹੋਰ ਗੇਮ ਚੱਲੀ ਹੋਈ ਆ, ਪੁਰਾਣਾ ਸਮਾਨ ਕੱਟਣਾ,
ਜੀ। ਹਾਂ, ਪੁਰਾਣਾ ਵਿੱਚ ਕੱਟ ਕੇ ਵੀ।
ਪੁਰਾਣਾ ਕੱਟ ਕੇ।
ਹੂੰ
ਉਹ ਭਲੇ ਉਹ ਦੱਸੋ, ਪੁਰਾਣਾ ਸਮਾਨ ਦੁਕਾਨਦਾਰ ਨੂੰ ਲੁੱਟ ਲਓਗੇ ਤੁਸੀਂ?
ਹੂੰ ਹੂੰ
ਅਸੀਂ ਹਾਰਡ ਪ੍ਰੋਡਕਟ ਦੇ, ਜੇ ਤੁਸੀਂ ਪੱਚੀ ਹਜ਼ਾਰ ਵਾਲਾ ਸੋਫਾ ਲੈਣਾ, ਉਹਦੇ 'ਚ ਅਸੀਂ ਤੁਹਾਨੂੰ ਸੱਤ ਹਜ਼ਾਰ ਕੱਟਾਂਗੇ, ਕੱਟਦੇ ਅਸੀਂ ਵੀ ਆ।
ਜੀ। ਹੂੰ
ਆਹ ਹੁਣ ਸੋਫਾ ਤੁਸੀਂ ਲੈਣਾ ਬਿਆਸੀ ਹਜ਼ਾਰ ਦਾ, ਇਹ ਅੱਸੀ, ਇਹ ਸੱਤਰ ਹਜ਼ਾਰ ਦਾ ਸੋਫਾ, ਸੱਤਰ ਹਜ਼ਾਰ ਦਾ ਕਿ ਅੱਸੀ ਹਜ਼ਾਰ ਦਾ ਜੀ?
ਜੀ। ਜੀ।
ਛੋਟਾ ਭਾਈ ਇਸ ਲਗਾਇਆ ਅਠਾਹਠ ਜਿਹਾ ਲਗਾਇਆ ਜੀ।
ਅਠਾਹਠ ਹਜ਼ਾਰ ਰੁਪਏ ਦਾ ਸੋਫਾ, ਇਹ ਤੇ ਅਸੀਂ ਤੁਹਾਨੂੰ ਸੱਤ ਹਜ਼ਾਰ ਕੱਟ ਦੇਣਾ ਇੱਕ ਸੋਫੇ ਸਾਡੀ ਵੀ।
ਹਾਂਜੀ।
ਅਸੀਂ ਕੀ ਕਰਦੇ ਆ, ਅਸੀਂ ਉਹਨੂੰ ਪੈਸੇ ਵੀ ਕੱਟਦੇ ਤੇ ਉਹਦਾ ਪੁਰਾਣਾ ਸਮਾਨ ਵੀ ਲੈਣਾ, ਉਹਨੂੰ ਕਹਿਣਾ ਤੂੰ ਆਪਦੇ ਘਰੇ ਹੀ ਰੱਖ ਲੈ, ਕਿਸੇ ਮੇਡ ਨੂੰ ਦੇ ਦੀ ਉਹਦਾ ਟਰਾਂਸਫਰ।
ਹੂੰ
ਕਿਸੇ ਨੇ ਕੁਛ ਨਹੀਂ ਭਰਾਵਾ, ਪੁਰਾਣੇ ਜੋ ਕੱਟਣਾ ਕਰਨਾ ਇੱਕ ਗੇਮ ਆ। ਹੁਣ ਮੈਂ ਚੀਜ਼ ਬਾਰਾਂ ਦੀ ਵੇਚਦਾ, ਅਠਾਰਾਂ ਦੀ ਕਰਤੀ, ਛੇ ਘਟਾਤਾ, ਦੋ ਘਟਾਤਾ, ਕੁਛ ਨਹੀਂ।
ਹੂੰ
ਪੈਸੇ ਅਸੀਂ ਵੀ ਕੱਟ ਦਿਆਂਗੇ, ਜਿਹੜੀ ਐਕਸਟਰਾ ਲੈਸ ਖਤਮ ਕਰ ਦਈਦਾ। ਮੰਨ ਲਓ ਹੁਣ ਗਾਹਕ ਨੇ ਲੱਖ ਦਾ ਸੋਫਾ ਲਿੱਤਾ ਤੇ ਵੀਹ ਡਿਸਕਾਊਂਟ ਦਾ ਵੀਹ ਹਜ਼ਾਰ ਦਾ, ਉਹਨੂੰ ਵੀਹ ਹਜ਼ਾਰ ਦਾ ਪੁਰਾਣਾ ਸਮਝ ਲਓ।
ਜੀ।
ਪਰ ਅਸੀਂ ਉਹ ਵੀਹ ਹਜ਼ਾਰ ਦਾ ਪੁਰਾਣਾ ਸੋਫਾ ਕੱਟਤਾ ਅਗਲੇ ਦਾ, ਤੇ ਅਸੀਂ ਕਹਿੰਦੇ ਵੀ ਤੂੰ ਸੋਫਾ ਵੀ ਰੱਖ ਲੈ ਵੀਰੇ ਤੇ ਵੀਹ ਹਜ਼ਾਰ ਘੱਟ ਵੀ ਸਾਨੂੰ ਦੇ ਦੇ।
ਜੀ।
ਅਸੀਂ ਹਾਂ
ਹੂੰ
ਉਹ ਜਿਹੜਾ ਤੇਰੇ ਪਿਆ ਪੁਰਾਣਾ ਪਿਆ ਵਾ, ਉਹ ਲੈ ਪਾ ਕੇ ਪੰਜ ਵੜ ਲਾ, ਦਸ ਵੜ ਲਾ, ਤੇਰੇ ਹੀ ਆ ਉਹ।
ਸਾਫ ਸੁਥਰੀ ਦੁਕਾਨ, ਪੰਜ ਵੱਟ ਲਾ, ਉਹ ਤੇਰੇ ਆ।
ਹਾਂ ਵੀ ਇਹ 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 ਫਰਕ ਆ, ਗੱਲਾਂ ਨੋਟ ਕਰੀ ਚੱਲੋ ਜਿੰਨੀਆਂ ਹੋ ਗਈਆਂ, ਇਹ ਬਾਹਰਲੇ ਨਾਲੋਂ, ਬਾ ਇੰਡਸਟਰੀ ਨਾਲੋਂ, ਬਾਹਰਲੀ ਨਾਲੋਂ ਇਹ ਫਰਕ ਆ ਇੱਥੇ, ਜਿਹੜੀ ਮੇਨ ਗੱਲ ਆ।
ਹਾਂ, ਫਰਕ ਆ, ਫਰਕ ਆ। ਇੱਕ ਹੋਰ ਆ, ਮੈਂ ਤੁਹਾਨੂੰ ਦੱਸਦਾ, ਗੁੱਸਾ ਨਾ ਕਰਿਓ, ਪਚਾਨਵੇਂ ਪਰਸੈਂਟ ਸਲਾਈਆ ਬੰਦੇ ਨੂੰ ਲੈ ਕੇ ਬਹਿ ਜਾਂਦਾ, ਯਕੀਨ ਮੰਨਿਓ।
ਜੀ। ਜੀ। ਹੂੰ
ਅੱਗੇ ਤਾਂ ਨਾ ਕੋਈ ਸਲਾਈਏ ਆਉਂਦੇ ਸੀ, ਇਸ਼ਾਰਾ ਕਰਨਾ ਜਾਂ ਮੈਨੂੰ ਕੁਛ ਦੇ ਦੇ। ਅੱਜ ਦੀ ਡੇਟ ਉਲਟ ਹੋ ਗਿਆ।
ਹੂੰ
ਉਹ ਕਹਿੰਦਾ ਦਸ ਵੀਹ ਹਜ਼ਾਰ ਮੇਰੇ ਕੋਲ ਲੈ ਲਾ ਤੇ ਇਹਦਾ ਚੰਗਾ ਨਾ ਹੋ ਜੇ।
ਉਲਟ ਹੋ ਗਿਆ ਕੰਮ।
ਹਾਂ, ਚਾਹੇ ਤੂੰ ਪੈਲਸ ਕਰਨ, ਚਾਹੇ ਤੂੰ ਬਜਾਜੀ ਖਰੀਦਣ ਚਲੇ ਜਾ ਜਾਂ ਕੁਛ ਕਰਨ ਚਲੇ ਜਾ।
ਜੀ।
ਆਹ ਸਮਾਂ ਹੋ ਰਿਹਾ, ਮੈਨੂੰ ਮਜਬੂਰੀ 'ਚ ਕਹਿਣੀ ਪੈ ਰਹੀ, ਮੈਂ ਐ ਨਹੀਂ ਕਹਿ ਰਿਹਾ ਵੀ ਸਾਰੇ ਬੰਦੇ ਗਲਤ ਆ, ਸਮਝ ਗਏ ਨਾ?
ਸਹੀ ਹੈ ਜੀ।
ਤਕਰੀਬਨ ਪਚਾਨਵੇਂ ਪਰਸੈਂਟ ਇਹ ਹੋ ਰਿਹਾ, ਪੰਜ ਸੱਤ ਪਰਸੈਂਟ ਹੀ ਬੰਦੇ ਆ ਜਿਹਨੂੰ ਵਿਚਾਰਾ ਨਾਲ ਲੈ ਕੇ ਆਉਂਦਾ। ਰਿਸ਼ਤੇਦਾਰੀਆਂ ਟੁੱਟ ਗਈਆਂ, ਖਤਮ ਹੋ ਗਈਆਂ, ਆ ਨਹੀਂ ਰਿਹਾ, ਯਾਰ ਦੋਸਤ ਨੂੰ ਲਿਆਂਦਾ।
ਹੂੰ
ਪਚਾਨਵੇਂ ਪਰਸੈਂਟ ਤਾਂ ਉਹ ਆਪ ਦਾ ਫਾਇਦਾ ਸੋਚਦਾ,
ਉਹ ਕਹਿੰਦਾ ਇਹਦੀ ਚੀਜ਼ ਮੇਰੇ ਨਾਲ ਵਧੀਆ ਜਾਵੇ ਜਾਵੇ ਨਾ ਕਿਤੇ।
ਹੂੰ
ਵਧੀਆ ਨਾ ਚਲੇ ਜਾਵੇ।
ਸਹੀ ਗੱਲ ਆ। ਤੇ ਇੱਕ ਮੈਂ ਤੁਹਾਨੂੰ ਪੁੱਛਦਾ ਜੀ, ਹੁਣ ਆਪਾਂ ਇੱਧਰਲੇ ਪਾਸੇ ਵੀ ਆਈਏ, ਮੰਨ ਕੇ ਚੱਲੋ ਚੰਗਾ ਅਗਲਾ ਕਵੇ ਚੱਲ ਚੰਗ ਚੀਜ਼ ਤਾਂ ਸਾਰੀ ਚੰਗੀ ਪਈ ਆ, ਆਪਾਂ ਕਹਿੰਦੇ ਵੀ ਚੰਗੀ ਆ, ਘੈਂਟ ਆ, ਜਮਾ ਥੱਲੋਂ ਰੇਟ ਤੇ ਜਮਾ ਪ੍ਰੀਮੀਅਮ ਕੀ ਆਪਣੇ ਕੋਲ ਸੋਫਿਆਂ 'ਚ ਕਿੱਥੋਂ ਤੱਕ ਪਿਆ?
ਹਾਂਜੀ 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 ਹਾਂ, ਅਸੀਂ ਨਾ ਚੌਦਾਂ ਹਜ਼ਾਰ ਦਾ ਬੈੱਡ ਦੇ ਰਹੇ ਹਾਂ, ਪੰਜ ਹਜ਼ਾਰ ਦਾ ਗੱਦਾ ਵੀ। ਡਬਲ ਬੈੱਡ ਆ, ਬੋਕਸ ਵਾਲਾ, ਉੱਪਰ ਪਲਾਈ ਹੈ ਪੌਣੀ ਇੰਚੀ ਦੀ, ਠੀਕ ਹੈ ਨਾ ਜੀ?
ਜੀ।
ਘੁਣ ਲੱਗਣ ਦੀ ਸੱਤ ਸਾਲ ਦੀ ਗਰੰਟੀ ਹੈ, ਠੀਕ ਹੈ ਨਾ ਜੀ?
ਹੂੰ
ਇਹ ਨਹੀਂ ਹੈ ਵੀ ਕੋਈ ਮਾਤੜ ਸਾਥੀ ਮੇਰੇ ਵਰਗਾ ਆ ਗਿਆ ਤੇ ਉਹਨੂੰ ਕਹਿਣਾ ਵੀ ਯਾਰ ਸ਼ੋਰੂਮ ਦੇ ਅੰਦਰ ਵੜਨ ਲਈ ਯਾਰ ਤੇਰੇ ਮਤਲਬ ਜੀ।
ਅਲਮੀਰਾ ਹੈਗੀ ਆ। ਇੱਥੇ ਨਾ ਤੁਹਾਨੂੰ ਸਾਫ਼ ਸੁਥਰੀ ਸਾਰੀ ਗੱਲ ਸਮਝਾਈ ਜਾਊਗੀ। ਫਿਰ ਬੰਦਾ ਕਹਿੰਦਾ ਯਾਰ ਗੱਲਾਂ ਜ਼ਿਆਦਾ ਮਾਰਦੇ ਆ। ਦੇਖੋ, ਆਪਾਂ ਜਿੰਨਾ ਤੱਕ ਕਿਸੇ ਦੇ ਸੁਭਾਅ ਦਾ ਕਿਵੇਂ ਪਤਾ ਲੱਗੂ, ਤੇ ਜਿਹਦੇ ਕੋਲ ਕੁਝ ਹੈਗਾ ਦਿਖਾਉਣ ਲਈ ਉਹੀ ਦਿਖਾਊ ਤੇ ਉਹੀ ਗੱਲ ਕਰੂ, ਜੇ ਕੁਝ ਐਕਸਟਰਾ ਰੱਖੀ ਬੈਠਾ।
ਜੀ। ਹੂੰ।
ਜੋ ਮਾਰਕੀਟ ਚੋਂ ਰੈਡੀਮੇਡ ਸਾਢੇ ਤੇਰਾਂ ਹਜ਼ਾਰ ਵਾਲੀ, ਤੇਰਾਂ ਹਜ਼ਾਰ ਵਾਲੀ ਐਲਾ ਦਾ ਪੱਚੀ ਮੰਗ ਲਿਆ, ਜੋ ਤੁਰ ਲੱਗਾ ਬਾਈ ਦੇ ਦੇ। ਇੱਥੇ ਫਿਕਸ ਰੇਟ ਆ ਭਾਜੀ, ਕੋਈ ਬਾਰਗੇਨਿੰਗ ਨਹੀਂ, ਕੋਈ ਕੁਛ ਨਹੀਂ।
ਹੂੰ। ਜੀ।
ਠੀਕ ਹੈ ਨਾ? ਮਾਘੀ ਤੱਕ ਆਪਾਂ ਜਿਹੜੀ ਸੇਲ ਐਕਸਟੈਂਡ ਅਸੀਂ ਕਰਤੀ ਹੈ।
ਹਾਂਜੀ।
ਠੀਕ ਹੈ ਨਾ ਜੀ? ਇਹ ਮਾਘੀ ਤੱਕ ਤੁਹਾਨੂੰ ਸੇਲ ਦਾ ਤੁਸੀਂ ਬੈਨੀਫਿਟ ਲਓ, ਠੀਕ ਹੈ ਨਾ? ਤੁਸੀਂ ਕਿਸੇ ਯੂਰਪ ਕੰਟਰੀ 'ਚ ਮਾਲ ਲੈਣਾ ਵਾ। ਇੱਕ ਹੋਰ ਦਿੱਕਤ ਆ ਭਾਜੀ ਗਾਹਕ ਨੂੰ, ਸਾਨੂੰ ਨਹੀਂ ਹੈ, ਕਸਟਮਰ ਦਾ, ਕਿਸੇ ਦਾ ਰਿਸ਼ਤੇਦਾਰ ਜਾਂ ਬੇਟਾ ਜਾਂ ਕੋਈ ਬਾਹਰ ਬੈਠਾ, ਬਾਹਰ ਤੇ ਇੱਧਰਲੇ ਟਾਈਮ ਦਾ ਫਰਕ ਆ, ਸਮਝ ਗਏ ਨਾ ਜੀ?
ਜੀ। ਜੀ। ਫਰਕ, ਹਾਂਜੀ।
ਉਹ ਵਿਚਾਰਾ ਚਾਰ ਘੰਟੇ ਲਾਂਦਾ ਤੇ ਉਹਨੂੰ ਡਿਸਟਰਬ ਕਰਦਾ, ਫੋਨ ਲਾਉਣ ਲੱਗ ਜਾਂਦਾ, ਉਹ ਬੰਦ ਹੁੰਦਾ। ਨਾਲੇ ਤਾਂ ਚਾਰ ਘੰਟੇ ਸਾਡੇ ਸੇਲਮੈਨ ਦੇ ਖਰਾਬ ਹੋ ਗਏ, ਚਾਰ ਘੰਟੇ ਉਹਦੇ ਹੋ ਗਏ।
ਹੂੰ।
ਜੇ ਤੁਸੀਂ ਕਿਤੇ ਬਾਹਰ ਵੀਰ ਜੀ ਪਸੰਦ ਕਰਾਉਣਾ ਹੁੰਦਾ ਨਾ, ਉਹ ਤੁਸੀਂ ਟਾਈਮ ਸੈਟਲ ਕਰ ਲਿਆ ਕਰੋ।
ਜੀ।
ਤੁਸੀਂ ਕਿਤੇ ਘੰਟਾ ਦੋ ਘੰਟੇ ਲੇਟ ਆਣਾ, ਨੌ ਵਜੇ ਆਣਾ, ਦਸ ਵਜੇ ਆਣਾ, ਤਾਂ ਸੇਲ ਵਾਲੇ ਨੂੰ ਟਾਈਮ ਲੈ ਲਿਆ ਵੀ ਮੈਂ ਇਸ ਕੰਟਰੀ 'ਚ ਰਹਿਣਾ, ਮੇਰਾ ਬੱਚਾ ਇਸ ਵੇਲੇ ਉੱਠਦਾ, ਮੇਰਾ ਰਿਸ਼ਤੇਦਾਰ ਇਸ ਵੇਲੇ ਉੱਠਦਾ।
ਹੂੰ।
ਦੇਖੋ, ਜਾਂ ਤਾਂ ਚੁਆਇਸ ਤੁਹਾਡੀ ਚੱਲੇ ਜਾਂ ਚੁਆਇਸ ਤੁਹਾਡੇ ਬੱਚੇ ਦੀ ਚੱਲੇ, ਠੀਕ ਹੈ ਨਾ ਜੀ?
ਸਹੀ ਹੈ ਜੀ।
ਇਦੋਂ ਬਾਅਦ ਅਸੀਂ ਸਾਰਿਆਂ ਦੀ ਪਿੱਕ ਮਨਾ ਕਰਤੀ ਆ।
ਜੀ।
ਸਾਡਾ ਇੰਸਟਾਗ੍ਰਾਮ ਤੇ ਪੇਜ ਚੱਲਦਾ, ਉਹਦੇ ਕੱਲੇ ਕੱਲੇ ਪ੍ਰੋਡਕਟ ਦੀ ਫੋਟੋ ਪਾਈ ਆ।
ਜੀ।
ਅਸੀਂ ਕੋਈ ਪਿੱਕ ਨਹੀਂ, ਜਾਂ ਤਾਂ ਵੀਡੀਓ ਕਾਲ ਲਾ ਕੇ ਬੰਦਾ ਦਿਖਾ ਲਵੇ, ਪਿੱਕ ਦੇਣਾ ਅਸੀਂ ਬੰਦ ਕਰਤਾ।
ਹੂੰ।
ਪਿੱਕ ਨਹੀਂ ਅਸੀਂ ਦਿੰਦੇ ਵੀਰ ਜੀ, ਸਿਰਫ ਇੰਸਟਾਗ੍ਰਾਮ ਦਾ ਲਿੰਕ ਦੇਵਾਂਗੇ।
ਜੀ।
ਤੁਸੀਂ ਪਹਿਲਾਂ WhatsApp ਤੇ ਲੈ ਲਓ, ਤੁਸੀਂ ਬਾਅਦ ਚੋਂ ਡੇਲੀ ਦੀ ਅਪਡੇਟ ਤੁਹਾਨੂੰ ਮਿਲੂਗੀ ਕਿਹੜਾ ਪ੍ਰੋਡਕਟ ਪਿਆ, ਕਿਉਂਕਿ ਜਦੋਂ ਆਪਾਂ ਕਿਸੇ ਨਾ ਫੋਟੋ ਖਿੱਚਦੇ ਆ ਵੈਸੇ WhatsApp ਤੇ, ਉਹ ਪ੍ਰੋਪਰ ਆਉਂਦੀ ਨਹੀਂ, ਉਹ ਸਾਡੇ ਪ੍ਰੋਡਕਟ ਦੀ ਸੱਤਿਆਨਾਸ਼ ਹੋ ਜਾਂਦੀ ਹੈ। ਹੁਣ ਜਿਹੜਾ ਬਾਈ ਜੀ ਦਾ ਕੰਮ ਉਸੀ ਕੋ ਸਾਜੇ।
ਹੂੰ।
ਹੁਣ ਇਹ ਕੈਮਰਾਮੈਨ ਨੇ ਉਹਦੀ ਇੰਸਟਾਗ੍ਰਾਮ ਤੇ ਪਿੱਕ ਸਾਰਿਓਂ ਪਾਸਿਓਂ ਪਾਈ ਹੈ, ਠੀਕ ਹੈ ਨਾ?
ਹੂੰ।
ਉਹ ਅਗਲਾ ਕਹਿੰਦਾ ਮੈਨੂੰ ਜਚਿਆ ਨਹੀਂ। ਗੱਲ ਸਹੀ ਹੈ ਨਾ? ਇਹ ਵੀ ਇਫੈਕਟ ਪੈਂਦਾ ਵਾ।
ਬਹੁਤ ਇਫੈਕਟ ਪੈਂਦਾ
ਜਿਹੜੀਆਂ ਗੱਲਾਂ ਇਹ ਸਾਫ਼ ਸੁਥਰੀਆਂ, ਗਾਹਕ ਦੇ ਕੰਮ ਆ, ਗਾਹਕ ਦਾ ਟਾਈਮ ਬਚਦਾ, ਠੀਕ ਹੈ ਨਾ?
ਜੀ।
ਹੁਣ ਉਹ ਵਿਚਾਰਾ ਆਇਆ ਤਿੰਨ ਘੰਟੇ ਦਾ ਸਫ਼ਰ ਕਰਕੇ, ਉਹਦੇ ਤਾਂ ਚਾਰ ਮੰਜ਼ਿਲਾਂ ਤਿੰਨ ਚੜ੍ਹਿਆ, ਬੱਸ ਹੋ ਗਈ, ਠੀਕ ਹੈ ਨਾ?
ਹੂੰ।
ਉਹ ਬੰਦਾ ਹੀ ਨਹੀਂ ਉੱਠਿਆ ਜਾਂ ਮੋਬਾਈਲ ਤੇ ਬੈਠਾ, ਠੀਕ ਹੈ ਨਾ? ਉਹ ਗੱਲ ਹੈ ਵੀ ਗੱਲ ਸਾਫ਼ ਸੁਥਰੀ ਹੈ, ਕੋਈ ਗਾਹਕ ਦਾ ਟਾਈਮ ਬਹੁਤ ਕੀਮਤੀ ਹੈ। ਜਦੋਂ ਤੁਸੀਂ ਅਗਲੇ ਦੇ ਸਮੇਂ ਦੀ ਕਦਰ ਕਰੋਗੇ ਨਾ, ਤੇ ਤੁਹਾਡਾ ਸਮਾਂ ਆਪੇ ਬਚ ਜਾਣਾ।
ਹੂੰ। ਵੀ ਆਪਾਂ ਫੋਨ ਲਾਈਏ, ਅਗਲਾ ਸੁੱਤਾ ਪਿਆ ਹੁੰਦਾ।
ਉਹ ਸੁੱਤਾ ਪਿਆ ਵਿਚਾਰਾ ਡਿਸਟਰਬ ਹੁੰਦਾ ਵੀਰੇ, ਉਹ ਕਿੱਥੋਂ ਉੱਠੂ?
ਹੂੰ।
ਉੱਥੇ ਰਾਤ ਦੇ ਦੋ ਵਜੇ ਆ, ਇੱਥੇ ਸਵੇਰ ਦੇ ਨੌ ਵਜੇ ਆ, ਤੇ ਫਰਕ ਰਹਿ ਜਾਂਦਾ ਨਾ ਜੀ।
ਜੀ। ਹੂੰ।
ਹਰ ਕੰਟਰੀ ਦਾ ਅਲੱਗ ਸਮਾਂ, ਉਹ ਟਾਈਮ ਲੈ ਕੇ ਉਹ ਜਿਆਂ ਜੇ ਤੁਸੀਂ ਪਸੰਦ ਉਹਨੂੰ ਕਰਾਉਣਾ, ਜੇ ਤੁਹਾਡੀ ਚੁਆਇਸ ਚੱਲਦੀ ਹੈ ਤੁਸੀਂ ਫਰਨੀਚਰ ਘਰੇ ਰੱਖਣਾ, ਜੇ ਤੁਹਾਡੀ ਚੁਆਇਸ ਚੱਲਦੀ ਆ ਫਿਰ ਕੁਛ ਨਹੀਂ।
ਪੈਂਦਾ ਪੈਂਦਾ। ਹੂੰ। ਜੀ। ਜੀ।
ਜਾਂ ਉਹ ਪਹਿਲਾਂ ਇੰਸਟਾਗ੍ਰਾਮ ਦਾ ਲਿੰਕ ਭੇਜ ਦਿਓ, ਬੱਚਾ ਉੱਥੇ ਪਸੰਦ ਆ ਉਹਦਾ ਸਕਰੀਨਸ਼ਾਟ ਲੈ ਲਓ, ਇੱਥੇ ਤੁਹਾਨੂੰ ਲਾਈਵ ਦਿਖਾ ਦਿਆਂਗੇ, ਠੀਕ ਹੈ ਨਾ ਜੀ?
ਹੂੰ। ਸਹੀ ਹੈ ਜੀ। ਤੇ ਆ ਨਾਲ ਨਾਲ ਜਿਵੇਂ ਤੁਹਾਨੂੰ ਸਹੀ ਲੱਗਦਾ ਰੇਟ ਦੱਸੀ ਚੱਲੋ ਜੀ।
ਹਾਂ, ਰੇਟ ਐਕਚੁਅਲੀ ਕੀ ਹੈ ਨਾ ਵੀ ਜੇ ਆਪਾਂ ਕੱਲੀ ਕੱਲੀ ਚੀਜ਼ ਦਾ ਪ੍ਰਾਈਸ ਟੈਗ ਦੇਖਣ ਲੱਗ ਗਏ, ਦੱਸਣ ਲੱਗ ਗਏ, ਤਾਂ ਉਹ ਟਾਈਮ ਬਹੁਤ ਲੱਗ ਜਾਣਾ, ਉਹ ਵੀਡੀਓ ਬਣ ਜਾਣੀ ਹੈ ਘੰਟੇ ਤੋਂ ਦੋ ਘੰਟੇ ਦੀ, ਠੀਕ ਹੈ ਨਾ ਜੀ?
ਜੀ। ਜੀ। ਹਾਂ, ਇਹ ਤਾਂ ਬਹੁਤ ਲੰਬੀ ਚਲੀ ਜਾਣੀ ਹੈ ਜੀ।
ਹੁਣ ਤੁਸੀਂ ਪ੍ਰੋਡਕਟ ਤੇ ਨਿਗਾਹ ਮਾਰ ਆ ਦਿਓ, ਠੀਕ ਹੈ ਨਾ?
ਜੀ।
ਹਰ ਇੱਕ ਤੇ ਹਰ ਚੀਜ਼ ਦਾ ਪ੍ਰਾਈਸ ਟੈਗ ਅਲੱਗ ਆ।
ਕਦੇ ਵੀ ਨਾ ਇਹ ਨਾ ਕਿਹਾ ਕਰੋ ਯਾਰ ਬਾਅਦ ਚੋਂ, ਤੁਸੀਂ ਨਾ ਵੈਸੇ ਤੁਰ ਲੱਗਿਆ ਕਹਿ ਦਿਆ ਕਰੋ ਕਿਸੇ ਫੋਨ ਲਾ ਕੇ, ਭਾਜੀ ਦੋ ਕੁ ਸਾਲ ਪਹਿਲਾਂ ਨਾ ਸੋਫਾ ਲੈ ਕੇ ਗਏ ਸੀ ਜਾਂ ਬੈੱਡ ਲੈ ਕੇ ਚੈੱਕ ਕਰ ਲਈ ਨਾ ਵੀ ਫੋਟੋ ਉਹਦੀ ਵੀ ਭਾਜੀ ਉਹ ਬੈਠ ਗਿਆ, ਫਿਰ ਇਧਰੋਂ ਰਿਪਲਾਈ ਪੁੱਛ ਲਿਆ ਕਰੋ ਕੀ ਹੈ, ਸਾਡਾ ਜਵਾਬ ਕੀ ਜਾਂਦਾ, ਠੀਕ ਹੈ ਨਾ।
ਹੂੰ ਹੂੰ
ਫੋਨ ਲਾਓ, ਪੁੱਛੋ ਜੀ ਤਿੰਨ ਕੁ ਸਾਲ ਪਹਿਲਾਂ ਸੋਫਾ ਲੈ ਕੇ ਗੱਦੀਆਂ ਬਹਿ ਗਈਆਂ, ਵੀ ਤੁਹਾਨੂੰ ਇਧਰੋਂ ਕਿਹੜੇ ਨੰਬਰ ਤੇ ਤੁਸੀਂ ਆਨਲਾਈਨ ਚੱਲ ਰਹੇ ਹੋ, ਕੀ ਰਿਸਪੌਂਸ ਜਾਂਦਾ।
ਜੀ ਜੀ
ਤੁਹਾਨੂੰ ਸਿਰਫ ਇਧਰੋਂ ਇਹੀ ਮੈਸੇਜ ਆਊ, ਵੀਰ ਜੀ ਤੁਸੀਂ ਸਾਡੇ ਸ਼ੋਰੂਮ ਭੇਜ ਦਿਓ, ਤੀਜੀ ਗੱਲ ਨਹੀਂ ਕਰਾਂਗੇ, ਕਦੋਂ ਗਿਆ ਸੀ, ਬਿੱਲ ਕਿੱਥੇ ਆ, ਕੀ ਕਰਤਾ।
ਹੂੰ ਹਾਂ ਵੀ ਭੇਜੋ। ਹੂੰ
ਸਹੀ ਹੈ ਨਾ ਜੀ?
ਤੇ ਜੇ ਜੇ ਮੰਨ ਕੇ ਚੱਲੋ ਖਰਾਬੀ ਆਉਂਦੀ ਆ, ਅ, ਅਲਮਾਰੀ ਲਾ ਲਓ, ਸੋਫੇ ਲਾ ਲਓ ਜਾਂ ਬੈੱਡ ਲਾ ਲਓ, ਕੋਈ ਪ੍ਰੋਬਲਮ ਆ ਗਈ ਬੰਦੇ ਨੂੰ, ਉਹ ਨਵੀਂ ਚੀਜ਼ ਬਦਲ ਕੇ ਦਿੱਤੀ ਜਾਊਗੀ ਕਿ ਜਾਂ ਉਹ ਉਹ ਰੱਖਿਆ?
ਹਾਂਜੀ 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 ਹਾਂਜੀ, ਉਹ ਤੁਹਾਡਾ ਪ੍ਰਸ਼ਨ ਬਿਲਕੁਲ ਸਹੀ ਆ। ਉਹ ਕੀ ਆ ਕਿ ਕਈ ਪ੍ਰੋਡਕਟ ਤਾਂ ਠੀਕ ਹੋ ਜਾਣੇ ਹੁੰਦੇ ਆ ਭਾਜੀ, ਕਈ ਠੀਕ ਹੋਣੇ ਨਹੀਂ ਹੁੰਦੇ।
ਜੀ ਜੀ
ਜੇ ਉਸ ਕੰਡੀਸ਼ਨ 'ਚ ਨਹੀਂ ਹੈ ਕਸਟਮਰ ਸਾਡੇ, ਉਹਨੂੰ ਨਵੀਂ ਦੇਵਾਂਗੇ, ਠੀਕ ਹੈ ਨਾ।
ਹਾਂ
ਹੁਣ ਵੀਰ ਜੀ ਸੋਫਾ ਵਰਤ ਲਿਆ ਚਾਰ ਸਾਲ, ਹੈ ਨਾ, ਉਹਦਾ ਕੱਪੜਾ ਤਾਂ ਖਰਾਬ ਨਹੀਂ ਹੋਇਆ, ਕੱਪੜੇ ਦੀ ਤਾਂ ਗਰੰਟੀ ਕੰਪਨੀ ਨੂੰ, ਖਰਾਬ ਤਾਂ ਗੱਦੀ ਹੋਈ ਆ।
ਹੂੰ ਜੀ ਹੂੰ ਹਾਂਜੀ
ਹੁਣ ਗੱਦੀ ਅਸੀਂ ਪਾ ਕੇ ਜਿਹੜੀ ਉਹਦੀ ਕੰਪਲੇਂਟ ਆ ਉਹ ਪੂਰੀ ਕਰਤੀ, ਹੁਣ ਉਹ ਕਹੇ ਵੀ ਹੁਣ ਇਹਦਾ ਕੱਪੜਾ ਬਣ ਗਿਆ, ਮੈਨੂੰ ਸੋਫਾ ਨਵਾਂ ਦੇ ਦਿਓ, ਤਾਂ ਫਿਰ ਜੈਨੂਇਨ ਗੱਲ ਨਹੀਂ ਨਾ।
ਹਾਂ ਉਹ ਗਲਤ ਗੱਲ ਆ ਬਈ, ਇੰਨਾ ਕਾ ਫਾਹਾ ਵੱਢ ਕੰਮ ਨਹੀਂ ਕਰਕੇ।
ਹਾਂ, ਉਹਦੀ ਪ੍ਰੋਪਰ ਤਸੱਲੀ ਕਰਾਵਾਂਗੇ, ਜਿਹੜੀ ਚੀਜ਼ 'ਚ ਕੋਈ ਫਾਲਟ ਪੈ ਗਿਆ ਉਹਦੀ ਸਮੱਸਿਆ ਦਾ ਹੱਲ ਹੋਊ।
ਹੂੰ
ਇਹ ਨਹੀਂ ਤਿੰਨਾਂ ਸਾਲਾਂ ਬੈਠ ਬੈਠੀ ਤੇ ਲੱਕੜ ਟੁੱਟੀ ਆ ਥੱਲੋਂ, ਤੇ ਉਹ ਲੱਕੜ ਜਾਂ ਤਾਂ ਹੁਣ ਲੱਕੜ ਹੀ ਨਾ ਪਵੇ, ਕਿਸੇ ਟਾਈਮ ਤੇ ਪੋਜੀਸ਼ਨ ਹੁੰਦੀ ਆ, ਨਵਾਂ ਵੀ ਦਵਾਂਗੇ, ਉਹ ਖਾਲੀ ਨਹੀਂ ਹੁੰਦਾ ਹੁੰਦਾ, ਠੀਕ ਹੈ ਨਾ।
ਹੂੰ ਜੀ ਜੀ ਜੀ। ਤੇ ਮੈਂ ਤੁਹਾਨੂੰ ਐ ਆ ਸੋਫਿਆਂ 'ਚ ਹੀ ਗੱਲ ਕਰੀਏ, ਜਮਾ ਜਮਾ ਥੱਲੋਂ ਰੇਟ ਕਿੱਥੋਂ ਤੋਂ ਸਟਾਰਟ ਆ?
ਹਾਂਜੀ, ਸਮਾਂ ਦਸ ਹਜ਼ਾਰ ਤੋਂ ਸੋਫਾ ਸ਼ੁਰੂ ਹੋ ਜਾਂਦਾ ਜੀ।
ਅੱਛਾ, ਦਸ ਹਜ਼ਾਰ ਤੋਂ ਸਟਾਰਟ ਹੋ ਜਾਣਾ।
ਹਾਂ, ਇੱਕ ਪਤਾ ਕੀ ਗੱਲ ਆ ਜੀ, ਗੇਮ ਸਾਰੀ ਕੈਲਕੂਲੇਸ਼ਨ ਦੀ ਆ, ਜਿਹੜੇ ਮਰਜ਼ੀ ਕੰਮ 'ਚ ਚਲੇ ਜਾਓ, ਸੁਨਿਆਰੇ ਚਲੇ ਜਾਓ, ਕਰਿਆਨੇ ਚਲੇ ਜਾਓ, ਸਾਰਾ ਕੁਛ ਆ।
ਜੀ ਜੀ
ਗਾਹਕ ਸਰ੍ਹੋਂ ਦੇ, ਪਹਿਲੀ ਗੱਲ ਤਾਂ ਸਰ੍ਹੋਂ ਦਾ ਤੇਲ ਖਤਮ ਹੋ ਗਿਆ, ਉਹ ਰਿਫਾਈਂਡ ਤੇ ਆ ਗਏ, ਸੈਂਸ ਪੈ ਗਏ, ਠੀਕ ਹੈ ਨਾ। ਦੁਕਾਨਦਾਰ ਉਦੋਂ ਹੀ ਗਾਹਕ ਉਦੋਂ ਤਿੱਖਾ ਵੀ ਮੈਨੂੰ ਸੱਤਰਾਂ ਦੀ ਮਿਲਦੀ ਸਾਠ, ਉਹਨੇ ਸਾਢੇ ਪਹਿਲਾਂ ਤਾਂ ਕਿੱਲੋ ਵਾਲਾ ਮਾਲ ਲੀਟਰਾਂ 'ਚ ਹੋ ਗਿਆ, ਲੀਟਰਾਂ ਤੋਂ ਸਾਢੇ ਸੱਤ ਸੌ ਐਮ ਐਲ ਤੇ ਆ ਗਿਆ, ਸਾਢੇ ਸੱਤ ਤੋਂ ਛੇ ਸੌ ਤੇ ਆ ਗਿਆ।
ਜੀ
ਉਹ ਰੀਜਨਲ ਤਾਂ ਗੱਲ ਬਾਹਰ ਦੀ ਛੱਡੋ, ਪਹਿਲੀ ਗੱਲ ਆ ਵੀ ਕਲਾਕਾਰੀ ਬਾਹਲੀ ਵਧੀ ਜਾਂਦੀ ਹੈ, ਗਾਹਕ ਕਹਿੰਦਾ ਸਸਤਾ, ਤੇ ਸਸਤਾ ਰੋਵੇ ਬਾਰ-ਬਾਰ, ਮਹਿੰਗਾ ਰੋਵੇ ਇੱਕੋ ਵਾਰ।
ਹੂੰ ਇੱਕ ਵਾਰ ਬਈ ਜੇ ਰੇਟ, ਜੇ ਬਜਟ ਦੀ ਗੱਲ ਕਰੀਏ, ਬਜਟ ਜੇ ਥੋੜਾ ਥੋੜੇ ਬਜਟ 'ਚ ਵੀ ਚੰਗੀ ਚੀਜ਼ ਮਿਲੂ ਬਈ।
ਹਾਂ, ਚੰਗੀ ਮਿਲੂਗੀ।
ਇਹ ਇਹ ਧੱਕਾ ਨਾ ਹੋਵੇ ਵੀ ਜੇ ਮੰਨ ਲਓ ਆਹ ਲੱਖ ਵਾਲਾ ਸੋਫਾ ਉਹਦੇ 'ਚੋਂ ਜ਼ਿਆਦਾ ਸੈਟੀਸਫਾਈ ਹੋ ਜੇ ਤੇ ਦਸ ਹਜ਼ਾਰ ਵਾਲਾ ਬਾਅਦ 'ਚ ਰੋਈ ਜਾਵੇ।
ਹਾਂ ਜ ਹਾਂ, ਜੇ ਦਸ ਹਜ਼ਾਰ ਵਾਲਾ ਸੋਫਾ, ਵੀਹ ਹਜ਼ਾਰ ਵਾਲਾ ਸੋਫਾ ਤੀ, ਇੱਥੇ ਤੁਹਾਨੂੰ ਦੱਸਿਆ ਜਾਊ ਭਾਜੀ ਇਹਨੇ ਤੇਰੇ ਘਰੇ ਇੰਨਾ, ਦੁਕਾਨਦਾਰ ਨੂੰ ਸਾਰਾ ਕੁਝ ਪਤਾ ਹੁੰਦਾ।
ਹਾਂ ਸਹੀ ਗੱਲ ਹੈ।
ਕਿਸੇ ਟਾਈਮ ਨਾ ਹਜ਼ਾਰ ਦੋ ਹਜ਼ਾਰ ਰੁਪਈਆ ਲਾ ਕੇ ਉਹਦੀ ਚੀਜ਼ ਦਸ ਪੰਦਰਾਂ ਸਾਲ ਹਟਣੀ ਹੁੰਦੀ ਹੈ।
ਹੂੰ
ਪਰ ਅੱਜ ਦੀ ਡੇਟ ਡਿਜ਼ਾਈਨਿੰਗ ਯੋਗਾ, ਵੈਰਾਈਟੀ ਦਾ ਯੋਗਾ ਭਾਜੀ, ਠੀਕ ਹੈ ਨਾ, ਹਰ ਚੀਜ਼, ਠੀਕ ਹੈ ਨਾ।
ਜੀ
ਹੁਣ ਦੁਕਾਨਦਾਰ ਕੋਲੇ ਸਪੇਸ ਵੀ ਚਾਹੀਦਾ ਤੇ ਮਾਲ ਵੀ ਚਾਹੀਦਾ, ਠੀਕ ਹੈ ਨਾ।
ਜੀ
ਹੁਣ ਮੈਂ ਤਿੰਨ ਸੋਫੇ ਰੱਖੇ ਆ, ਚਾਰ ਸੋਫੇ ਰੱਖੇ, ਚਾਰ ਬੈੱਡ, ਐ ਨਹੀਂ ਹੁੰਦਾ। ਜੇ ਅੱਜ ਬੰਦੇ ਨੇ ਦਸ ਹਜ਼ਾਰ ਵਾਲਾ ਬੈੱਡ ਲੈਣਾ, ਪੰਦਰਾਂ, ਉਹ ਲੱਖ ਵਾਲਾ ਵੀ ਦੇਖਦਾ, ਪੰਜਾਹ ਵਾਲਾ ਵੀ ਦੇਖਦਾ।
ਠੀਕ ਹੈ ਨਾ, ਡਿਜ਼ਾਈਨਿੰਗ ਯੋਗ ਆ। ਹੁਣ ਮਾਲ ਸਾਡੇ ਕੋਲ ਸਾਰਾ ਹੈਗਾ, ਮੈਨੂਫੈਕਚਰ ਆ, ਜਗਰਾਉਂ ਵੀ ਸ਼ੋਰੂਮ ਆ, ਇੱਥੇ ਵੀ ਸ਼ੋਰੂਮ ਆ।
ਹੂੰ। ਜੀ।
ਤੁਹਾਨੂੰ ਲੋਕੇਸ਼ਨ, ਮੋਬਾਈਲ ਨੰਬਰ ਇੱਥੇ ਆਈ ਜਾਂਦੇ ਆ, ਠੀਕ ਹੈ ਨਾ।
ਜੀ।
ਤੁਸੀਂ ਜਦੋਂ ਵੀ ਤੁਰਨਾ ਇੱਕ ਵਾਰੀ ਕਾਲ ਕਰਕੇ, ਮੈਂ ਬਾਰ-ਬਾਰ ਕਹਿਣਾ, ਤੁਸੀਂ ਕਿਸੇ ਵੀ ਦੁਕਾਨ ਤੇ ਜਾਣਾ, ਵੀਡੀਓ ਦਾ ਦੌਰ ਆ, ਵੀਡੀਓ ਬਹੁਤ ਪੈ ਰਹੀਆਂ, ਪੈਣੀਆਂ ਵੀ ਚਾਹੀਦੀਆਂ ਕਰੋ, ਹਰ ਬੰਦੇ ਕੋਲੇ ਮੌਕਾ ਮੈਂ ਆਪਦੀ ਚੀਜ਼ ਦਿਖਾਵਾਂ, ਪਰ ਵੀਡੀਓ ਐਡਿਟ ਹੋ ਜਾਂਦੀ ਆ।
ਜੀ। ਜੀ। ਜੀ।
ਤੁਸੀਂ ਕਿਸੇ ਸ਼ੋਰੂਮ ਤੇ ਜਾਣਾ, ਜੋ ਤੁਸੀਂ ਕੈਮਰੇ ਵਿੱਚ ਦੇਖ ਰਹੇ ਹੋ, ਇੱਕ ਵਾਰੀ ਉਹਨੂੰ ਲਾਈਵ ਵੀਡੀਓ ਲਾ ਕੇ ਜ਼ਰੂਰ ਦੇਖੋ, ਵੀਡੀਓ ਕਾਲ ਲਾ ਕੇ ਚੈੱਕ ਕਰਕੇ ਵੀ ਜੋ ਤੁਹਾਨੂੰ ਦਿਖਾਇਆ ਜਾ ਰਿਹਾ ਉਹਦੇ ਕੋਲ ਪ੍ਰੋਡਕਟ ਹੈਗੇ ਆ, ਉਹੋ ਜਿਹਾ ਸ਼ੋਰੂਮ ਹੈਗਾ।
ਜੀ। ਹੂੰ।
ਇਹ ਨਹੀਂ ਵੀ ਆਪਾਂ ਭੱਜ ਗਏ ਚੱਕੀ ਗੱਡੀ ਤੇ ਚੱਲ ਭਾਈ ਦੋ ਹਜ਼ਾਰ ਦਾ ਤੇਲ ਫੂਕ ਲਿਆ ਤੇ ਤਿੰਨ ਚਾਰ ਘੰਟੇ ਟਾਈਮ ਦਾ ਖਰਾਬ ਕਰ ਲਿਆ। ਇੰਨੀ ਕਿ ਮੈਂ ਨਸੀਹਤ ਦਊਂਗਾ, ਜਿਹਦੇ ਵੀ ਜਾਣਾ, ਮੇਰੇ ਵੀ ਆਉਣਾ, ਵਿਸ਼ਵਾਸ ਨਾ ਕਰਿਓ, ਇਹ ਤਾਂ ਚੀਜ਼ ਤੁਸੀਂ ਕਰ ਸਕਦੇ ਹੋ ਨਾ।
ਹੂੰ, ਸਹੀ ਗੱਲ। ਨਹੀਂ, ਸਹੀ ਹੈ। ਜੀ।
ਤੂੰ ਕਹ ਭਾਈ ਮੈਨੂੰ ਵੀਡੀਓ ਕਾਲ ਲਾ ਕੇ ਵੀ ਦਿਖਾ ਇੱਕ ਵਾਰੀ ਲਾਈਵ, ਜੋ ਤੇਰੇ ਅੰਦਰ ਪ੍ਰੋਡਕਟ ਪਏ ਆ ਉਹ ਹੈਗੇ ਆ ਕਿ ਨਹੀਂ ਹੈ,
ਨਹੀਂ, ਸਹੀ ਹੈ। ਹੂੰ। ਸਹੀ ਹੈ, ਸਹੀ ਹੈ।
ਠੀਕ ਹੈ ਨਾ। ਹੁਣ ਮੇਰੇ ਅੰਦਰ ਮਾਲ ਹੀ ਨਹੀਂ, ਫੋਟੋ ਆ, ਦੇਖੋ ਆਹ ਪ੍ਰੋਡਕਟ ਬਣੇ ਆ, ਮੈਂ ਤਾਂ ਤੁਹਾਨੂੰ ਦੱਸ ਸਕਦਾ ਕੀ ਤੁਸੀਂ ਇਹਨੂੰ ਕੋਈ ਜੀ ਚਾਲੀ ਹਜ਼ਾਰ ਸਸਤਾ ਬਣਾਉਣਾ, ਘਬਰਾਇਆ ਨਾ ਕਰੋ, ਬਣ ਜਾਂਦਾ।
ਹੂੰ।
ਤੁਸੀਂ ਤੀਹ ਹਜ਼ਾਰ ਸਸਤਾ ਬਣਾਉਣਾ, ਬਣ ਜਾਂਦਾ।
ਜੀ।
ਦੇਖੋ ਤੁਸੀਂ ਆਰਡਰ ਤੇ ਚੀਜ਼ ਦੇਖੋ, ਅਸੀਂ ਕੀ ਆ ਅਪਗ੍ਰੇਡ ਲੈ ਕੇ ਚੱਲੇ ਆ, ਮਾਰਕੀਟ ਵਾਲਾ ਮਾਲ ਨਹੀਂ ਲਾਉਂਦੇ, ਮਾਰਕੀਟ ਵਾਲਾ ਮਾਲ ਬਣਾਉਣਾ ਉਹ ਤੁਹਾਨੂੰ ਅਸੀਂ ਆਰਡਰ ਤੇ ਬਣਾ ਦਿਆਂਗੇ, ਪਰ ਸਾਡਾ ਉਹ ਵੀ ਮਾਲ ਮਾਰਕੀਟ ਨਾਲੋਂ ਚੰਗਾ ਹੋਊ ਤੇ ਗਰੰਟੀ ਵਾਲਾ ਹੋਊ ਦੂਜਾ ਵੀ।
ਹੂੰ। ਤੇ ਤੇ ਜਿਹੜਾ ਉਹ ਦੂਜੇ, ਹਾਂ, ਤੇ ਇੱਕ ਗੱਲ ਹੋਰ, ਜੇ ਕੋਈ ਬੰਦਾ ਆਪ ਕਲਰ ਤਾਂ ਕਲਰ ਚੋਇਸ ਤਾਂ ਹੁੰਦੀ ਹੈ, ਕੋਈ ਕਹਿ ਦੇ ਵੀ ਐਂ ਕਸਟਮਾਈਜ਼ ਕਰਾਉਣਾ।
ਹਾਂ ਹਾਂਜੀ, ਕਸਟਮਾਈਜ਼ ਸਾਰਾ ਕੁਝ ਕਰਦੇ ਆ।
ਜੀ।
ਉਹਦੇ 'ਚ ਹੁੰਦੀ ਹੈ ਜੈਨੂਟੀ। ਜੇ ਤਾਂ ਦੇਖੋ ਜੀ ਕਸਟਮਰ ਦਾ ਸਾਈਜ਼ ਆ, ਦੇਖੋ ਜਗ੍ਹਾ ਵੱਡੀ ਛੋਟੀ ਨਹੀਂ ਹੋਣੀ, ਸੋਫਾ ਆਰਟੀਕਲ ਛੋਟਾ ਹੁੰਦਾ।
ਹੂੰ। ਜੀ।
ਫਿਰ ਜਦੋਂ ਸੋਫਾ ਆਰਟੀਕਲ ਉਹਨੂੰ ਅਸੀਂ ਜਿਹੜੀ ਐਕਸਟਰਾ ਲੈਸ ਆ ਪ੍ਰੋਪਰ ਦਿੰਨੇ ਆ। ਜੇ ਬੰਦਾ ਕਹਿੰਦਾ ਆਹ ਕਲਰ ਛੱਡ ਦੇ, ਆਹ ਕਰ ਦੇ ਦੀ ਟੰਗ ਲਾ ਦੇ, ਬਾਅਦ ਐਕਸਟਰਾ ਲੈਸ ਅਸੀਂ ਖਤਮ ਕਰ ਦਈਦੀ।
ਹੂੰ।
ਕੋ ਸਾਡੇ ਕੋਲੋਂ ਅੱਸੀ ਤੋਂ ਨੱਬੇ ਸੋਫੇ ਤੁਹਾਨੂੰ ਡਿਸਪਲੇ 'ਚ ਮਿਲ ਜਾਣੇ ਆ, ਅੱਸੀ ਤੋਂ ਨੱਬੇ ਬੈੱਡ ਮਿਲ ਜਾਣੇ ਆ, ਠੀਕ ਹੈ ਨਾ, ਅੱਸੀ ਤੋਂ ਨੱਬੇ ਡਾਈਨਿੰਗ ਆ।
ਜੀ। ਜੀ।
ਤੁਸੀਂ ਕੱਲਾ ਕੱਲਾ ਗਿਣਤੀ ਕਰ ਲਿਓ ਦੋਨੇ ਸਟੋਰਾਂ ਤੇ ਮਿਲਾ ਕੇ, ਠੀਕ ਹੈ ਨਾ ਜੀ।
ਵੀ ਉਹ ਤੁਹਾਡੇ ਕੋਲ। ਹੂੰ। ਸਹੀ ਹੈ।
ਬਾਕੀ ਤੁਸੀਂ ਕੋਈ ਪਿੱਕ ਹੁੰਦੀ ਬੰਦੇ ਨੂੰ ਨਾ ਈਜੀ ਲਈ, ਹਰ ਇਮਤਿਹਾਨ ਗਾ ਦੁਕਾਨਦਾਰ ਦੇਣ ਲਈ ਦੇ ਕੋਈ ਜੀ ਹੁੰਦਾ, ਬੰਦਾ ਕਹਿੰਦਾ ਯਾਰ ਸ਼ੋਰਟਲੀ ਵੀਰ ਜੀ ਆ ਦੱਸੋ ਮੇਰੇ ਕੋਲ ਪਿਆ ਜਾਂ ਮੈਂ ਬਣ ਜੂ, ਮੇਰਾ ਇੰਨਾ ਬਜਟ ਆ, ਤਾਂ ਈਜੀ ਹੋ ਜਾਂਦਾ ਕੰਮ।
ਜੀ। ਹੂੰ।
ਕੋਈ ਮੈਨ ਪ੍ਰੋਬਲਮ ਵੀਰ ਜੀ ਹਰ ਇੱਕ ਜਗ੍ਹਾ ਵਾ।
ਤੇ ਆਪਾਂ ਹੁਣ ਉੱਤੇ ਵਾਲੇ ਪਾਸੇ ਵੀ ਚੱਲ ਗਏ ਹਨਾ, ਉੱਤੇ ਵਾਲੇ ਪਾਸੇ ਵੀ ਚੱਲਦੇ ਆਂ, ਉੱਧਰ ਕਰਦੇ ਆਂ ਗੱਲਬਾਤ, ਨਾਲੇ ਉੱਧਰ ਦੇਖਦੇ ਆਂ ਵੀ ਕੀ ਰੇਟ ਆ ਤਾਂ ਵਾਲੇ ਪਾਸੇ, ਕੁਆਲਿਟੀ ਜਾਂ ਉਹਦੇ ਮੁਤਾਬਕ ਜਿਹੜੀਆਂ ਗੱਲਾਂ ਨੇ ਸਾਰੀਆਂ ਕਰਦੇ ਆਂ।
ਆ ਜਾਓ, ਆ ਜਾਓ, ਆ ਜਾਓ, ਆ ਜਾਓ। ਠੀਕ ਹੈ।
ਆਜੋ।